ਸਹੀ ਗੱਲ ਆ।
ਇੱਕ ਜਣਾ ਗੱਡੀ 'ਚ ਬਹਿ ਜਾ ਉਸਤਾਦ,
ਭੈਣ ਦਾ ਯਾਰ। ਓਏ
ਹਾਂਜੀ ਜੱਟੋ, ਅੱਜ ਦੇ ਵਲੌਗ ਤੁਹਾਡਾ ਸਵਾਗਤ ਆ। ਉਮੀਦ ਕਰਦਾ ਸਾਰੇ ਘੈਂਟ ਹੋਵੋਗੇ। ਤੇ ਬਾਬਿਓ ਅੱਜ ਗੱਡੀ ਗਿਰ ਗਈ ਆਪਣੇ ਮਿੱਤਰ ਦੀ ਸੂਏ 'ਚ, ਪਰ ਚੌੜਬਾਜੀ ਕਰਦੇ ਕਰਦੇ ਗੱਡੀ ਗਈ ਸੂਏ 'ਚ। ਤੁਸੀਂ ਦੇਖ ਸਕਦੇ ਹੋ ਪਲਟਣ ਤੋਂ ਬਾਅਦ ਥੋੜ੍ਹਾ ਜਿਹਾ ਹੀ ਬਚਾਓ।
ਗੱਭਰੂ ਨੌਜਵਾਨ ਰੀੜ ਖੇੜੀ ਦੇ ਦਰਸ਼ਨ।
ਤੇ ਬਾਬਿਓ ਹਾਈਡਰਾ ਗਏ ਸੀ ਲੱਭਣ, ਹਾਈਡਰਾ ਮਿਲਿਆ ਨਹੀਂ ਤੇ JCB ਲਿਆਂਦੀ।
ਉਹ ਮੁੰਡਾ ਜਾਣਦਾ ਮੈਨੂੰ।
ਫਿਰ JCB ਨੂੰ ਪਹਿਲਾਂ ਕਿਹਾ ਵੀ ਪਹਿਲਾਂ ਸੂਆ ਪੱਧਰ ਕਰ ਲਾ, ਕਿਉਂਕਿ ਪਰਲੇ ਪਾਸੇ ਢਾਲ ਆ, ਜੇ ਮਾੜੀ ਜਿਹੀ ਗੱਡੀ ਤਿਲਕ ਗਈ ਤਾਂ ਨਾਲ ਦੀ ਨਾਲ ਥੱਲੇ ਜਾਊਗੀ ਤੇ ਬਾਡੀ ਬੂਡੀ ਸਾਰਾ ਕੁਝ ਟੁੱਟ ਜਾਊਗਾ, ਸ਼ੀਸ਼ੇ ਵਗੈਰਾ, ਕਿਉਂਕਿ ਗੱਡੀ ਪਲਟਣ ਦਾ ਖਤਰਾ। ਤੇ ਜੱਟੋ ਤੁਸੀਂ ਇੱਧਰਲੇ ਪਾਸਿਓਂ ਦੇਖ ਸਕਦੇ ਹੋ ਗੱਡੀ ਖੜ੍ਹੀ ਆ ਜਮੀ ਕਿਨਾਰੀ 'ਤੇ, ਇੱਕ ਕੱਟਣ ਜੀ ਨਾਲ ਹੀ ਖੜ੍ਹੀ ਆ। ਜੇ ਕਿਤੇ ਤਿਲਕ ਗਈ ਗੱਡੀ ਨਾਲ ਦੀ ਨਾਲ ਬਾਬੇ ਨੀਚੇ ਜਾਊਗੀ। ਤੇ ਬਾਈ JCB ਵਾਲਾ ਮਿੱਟੀ ਲਾ ਰਿਹਾ ਟਾਇਰਾਂ ਦੇ ਲਵੇ, ਕਿਉਂਕਿ ਗੱਡੀ ਨਾ ਪਲਟ ਜੇ, ਕਿਉਂਕਿ ਸਹੀ ਗੱਲ ਆ। ਤੇ ਮਿੱਤਰੋ ਲੱਗਿਆ tochan ਪਾਉਣ, ਦੇਖੋ ਕੀ ਬਣਦਾ।
ਉਹ ਖੁੱਲੀ ਆ ਓਏ
ਤੇ ਜੱਟੋ ਲੋਕਾਂ ਨੂੰ ਸਨੈਪਚੈਟਾਂ ਦੀ ਪੈ ਗਈ ਵੀ ਕਿ ਸਨੈਪਚੈਟ ਵੀਡੀਓ ਬਣਾ ਕੇ ਪਾ ਦਈਏ, ਪਰ ਮਿੱਤਰੋ ਕਿਸੇ ਨੂੰ ਇਹ ਨਹੀਂ ਹੈਗਾ ਵੀ ਨੁਕਸਾਨ ਹੋ ਰਿਹਾ। ਤੇ ਬਾਕੀ ਤਮਾਸ਼ਾ ਦੇਖਣ ਵਾਲੇ ਚੋਬਰ ਬਹੁਤ ਪਹੁੰਚ ਗਏ ਸੀਗੇ, ਮੇਲਾ ਪੂਰਾ ਭਰ ਗਿਆ ਸੀਗਾ।
ਵੀਰੇ, ਪੈਰ ਦੇਖ ਕੇ ਰੱਖੀ ਯਾਰ ਬਾਈ। ਮੋਟਰਸਾਈਕਲ ਜੱਚਦਾ ਹੈ ਨਾ ਤੂੰ? ਮੋਟਰਸਾਈਕਲ ਜੱਚਦਾ ਉਹਦੇ ਕਰਿਆ ਵਾ ਤਿਆਰ ਮੇਰਾ।
ਕਿੱਥੇ ਐ ਜਗ੍ਹਾ ਤੇ ਅੱਗੇ ਨੂੰ ਝੁਕਿਆ ਹੋਇਆ ਹੈ।
ਕਿਹੜਾ ਉਹ ਮੂਹਰੋਂ ਲਾਈਟ ਨਾ ਹੋ ਗਈ ਯਾਰ ਮੈਥੋਂ।
ਆਹਾ ਇੱਕ ਜਣਾ ਗੱਡੀ 'ਚ ਬਹਿ ਜਾ ਉਸਤਾਦ,
ਭੈਣ ਦਾ ਯਾਰ।
ਜੱਟੋ ਆਪਾਂ ਆਪਣੇ ਮਿੱਤਰ ਨੂੰ ਕਿਹਾ ਵੀ ਬੈਠ ਗੱਡੀ 'ਚ, ਕਹਿੰਦਾ ਨਾ ਵੀਰੇ, ਕਹਿੰਦਾ ਡਰ ਲੱਗਦਾ ਕਿਤੇ ਪਲਟ ਨਾ ਜਾਵੇ। ਮਾਂ ਵੀ ਹੋਰ ਪਾਸੇ ਜੱਟਾਂ ਨੂੰ ਬੈਠਣ ਦੇ। ਤੇ ਮਿੱਤਰੋ ਲੱਗਿਆ ਆਪਾਂ ਗੱਡੀ ਦੀ ਸੈਲਫ ਮਾਰੀ ਆ, ਦੇਖੋ ਕੀ ਬਣਦਾ।
ਓਏ ਓ ਰੋਕ ਲੈ।
ਮੇਰਾ ਪਰਾਂ ਹੋ ਜਾ। ਬੈਲਟ ਗਈ ਆ, ਇੱਧਰ ਚੜ ਜਾ।
ਲੋ ਵੀ ਜੱਟੋ, ਨਿਕਲ ਗਈ ਗੱਡੀ, ਗਿਰ ਗਈ ਸੀਗੀ ਸੂਏ 'ਚ। ਜਦੋਂ ਮਿੱਤਰੋ ਬੈਲਟ ਨਾਲ tochan ਪਾਇਆ ਸੀਗਾ ਤੇ ਬੈਲਟ ਗਈ ਸੀਗੀ ਟੁੱਟ ਤੇ ਟਾਇਰ ਦੋਨੇ ਅਗਲਾ ਪਿਛਲਾ ਦੋਨੇ ਚੱਕੇ ਗਏ ਸੀਗੇ। ਇੰਨਾ ਸ਼ੁਕਰ ਗੱਡੀ ਪਲਟ ਨਾ ਗਈ। ਤਾਂ ਇੱਧਰ ਬੰਦੇ ਖੜ੍ਹੇ ਸੀਗੇ, ਉਹਦੇ ਵਜਨ ਨਾਲ ਗੱਡੀ ਪਲਟੀ ਨਹੀਂ ਹੈਗੀ। ਤੇ ਹੁਣ ਮਿੱਤਰੋ ਗੱਡੀ ਆਪਣੀ ਨਿਕਲ ਗਈ ਸੀਗੀ ਤੇ ਆਪਾਂ ਸੂਏ ਦੀ ਪਟੜੀ ਜਿਹੜੀ ਆਪਾਂ ਵੱਢੀ ਸੀਗੀ ਆਪਣਾ ਰੋਡ ਜੀ ਬਣਾਉਣ ਵਾਸਤੇ ਵੀ ਗੱਡੀ ਨਿਕਲ ਜਾਵੇ ਸੁਖਾਲੀ, ਉਹ ਹੁਣ ਦੁਬਾਰੇ ਆਪਾਂ ਉਵੇਂ ਪ੍ਰੋਪਰ ਸੂਏ ਦੀ ਪਟੜੀ ਬਣਾ ਰਹੇ ਹਾਂ ਤੇ ਸੜਕ ਦੇ ਲਵੇ ਮਿੱਟੀ ਲਾ ਰਹੇ ਹਾਂ ਕਿਉਂਕਿ ਕੋਈ ਨੁਕਸਾਨ ਨਾ ਹੋ ਜਾਵੇ ਹਨੇਰੇ ਸਵੇਰੇ। ਤੇ ਕਰੋ ਚੈੱਕ ਗੱਡੀ, ਤੁਹਾਨੂੰ ਦਿਖਾਉਣਾ ਬਾਬੇ, ਨੁਕਸਾਨ ਹੋਣ ਤੋਂ ਸਾਰਾ ਬਚ ਗਿਆ, ਕੋਈ ਗੱਡੀ ਨੂੰ ਖਰੋਚ ਨਹੀਂ ਆਈ ਹੈਗੀ, ਬਸ ਜਿਵੇਂ ਸੀਗੀ ਉਵੇਂ ਵਾਪਸ ਨਿਕਲ ਗਈ। ਤੇ ਜੇ ਹਾਈਡਰਾ ਹੁੰਦਾ ਉਹਦੇ ਨਾਲ ਵਧੀਆ ਸੀਗਾ ਵੀ ਮਤਲਬ ਉਹ ਸਿੱਧੀ ਚੱਕ ਲੈਂਦਾ, ਪਰ ਕੋਈ ਗੱਲ ਨਹੀਂ, JCB ਵਾਲੇ ਬਾਈ ਨੇ ਨੁਕਸਾਨ ਹੋਣ ਨਹੀਂ ਦਿੱਤਾ। ਬਾਬਿਓ ਨਿਕਲ ਗਈ ਗੱਡੀ। ਤੇ ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਵਲੌਗ, ਲਾਈਕ ਕਮੈਂਟ ਕਰਕੇ ਦੱਸ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਬਚਾਅ ਹੋ ਗਿਆ ਇਹਨਾਂ ਉੱਪਰ ਪੱਟ ਨਾ ਗਈ।